ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਨਵੋਦਿਆ ਦਾਖਲਾ ਪ੍ਰੀਖਿਆ ਦੀ ਤਿਆਰੀ ਦੇ ਅਧੀਨ 134 ਨੰਬਰ ਟੈਸਟ ਦੇ ਉੱਤੇ ਆ ਗਏ ਬੇਟਾ, ਜਿਹੜਾ 6/10 ਭਾਗ ਹੈਗਾ ਹੈ। ਪਿਛਲੇ ਸਾਲਾਂ ਦੇ ਪੇਪਰਾਂ ਦੇ ਵਿੱਚ 2000 ਤੋਂ ਲੈ ਕੇ 2024 ਤੱਕ ਜਿਹੜੇ ਪ੍ਰਸ਼ਨ ਆਏ ਆ ਬੇਟਾ, ਉਹ ਇਸ ਟੈਸਟ ਦੇ ਰਾਹੀਂ ਆਪਾਂ ਹੱਲ ਕਰਨ ਜਾ ਰਹੇ ਹਾਂ। ਤਾਂ ਸਭ ਤੋਂ ਪਹਿਲੇ ਪ੍ਰਸ਼ਨ ਬਾਰੇ ਆਪਾਂ ਬੇਟਾ ਗੱਲ ਕਰਦੇ ਹਾਂ। ਇਹ ਬੇਟਾ ਉਹੀ ਜਿਓਮੈਟਰੀਕਲ ਫਿਗਰ ਵਾਲੇ ਜਿਹੜੇ ਪ੍ਰਸ਼ਨ ਚੱਲਦੇ ਪਏ ਆ। ਪਹਿਲਾਂ ਆਪਾਂ ਇਹਦੇ ਸਿੰਪਲ ਪ੍ਰਸ਼ਨ ਕੀਤੇ ਸੀਗੇ। ਤਾਂ ਇੱਕ ਪਾਸੇ ਬੇਟਾ ਇੱਕ ਫਿਗਰ ਦਿੱਤੀ ਹੋਈ, ਉਹ ਕੱਟੀ ਹੋਈ ਹੈ। ਦੂਜੇ ਪਾਸੇ ਇਹਨਾਂ ਫਿਗਰਾਂ ਚੋਂ ਚੱਕ ਕੇ ਆਪਾਂ ਇਹ ਫਿਗਰ ਪੂਰੀ ਕਰਨੀ ਹੈ, ਆਇਤ, ਵਰਗ ਜਾਂ ਟਰਾਇੰਗਲ ਵਗੈਰਾ, ਠੀਕ ਹੈ। ਜਿਓਮੈਟਰੀਕਲ ਚਿੱਤਰ ਆ, ਉਹਨੂੰ ਪੂਰਾ ਕਰਨਾ। ਤਾਂ ਆਹ ਬੇਟਾ ਵਰਗ ਦੇ ਵਿੱਚੋਂ ਇੱਕ ਪਾਸਿਓਂ ਜਿਹੜਾ ਕੱਟਿਆ ਗਿਆ, ਤਾਂ ਆਪਾਂ ਇਸ ਪਾਸੇ ਤੋਂ ਦੇਖ ਕੇ ਆ ਉੱਤਰ ਚਿੱਤਰਾਂ ਦੇ ਵਿੱਚੋਂ ਆ ਜਦੋਂ ਬੀ ਆਕ੍ਰਿਤੀ ਦੇਖਦੇ ਹਾਂ, ਆ ਬੇਟਾ ਆਹ ਪੀਸ ਚੱਕ ਕੇ ਆਪਾਂ ਜੇ ਇੱਥੇ ਲਾ ਦਾਂਗੇ ਤਾਂ ਇਹ ਵਰਗ ਕੰਪਲੀਟ ਹੋ ਜਾਊਗਾ। ਇਸ ਕਰਕੇ ਬੇਟਾ B1 ਆ ਜਿਹੜਾ, ਉਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਤੋਂ ਬਾਅਦ ਦੇ ਵਿੱਚ ਆ ਗਿਆ ਬੇਟਾ ਸਵਾਲ ਨੰਬਰ 2। ਸਵਾਲ ਨੰਬਰ 2 ਦੇ ਵਿੱਚ ਬੇਟਾ ਆ ਚੱਕਰ ਦਾ ਇੱਕ ਭਾਗ ਹੈਗਾ, ਦੂਜੇ ਪਾਸੇ ਬੇਟਾ ਅਸੀਂ ਦੇਖਣਾ ਵੀ ਕਿਹੜਾ ਭਾਗ ਆ ਚੱਕਰ ਦਾ ਜਿਹੜਾ ਇਹਦੇ ਵਿੱਚ ਪੂਰਾ ਪੂਰਾ ਫਿਕਸ ਹੋ ਜਾਊਗਾ, ਠੀਕ ਹੈ ਬੇਟਾ, ਤਾਂ ਜੋ ਇਹ ਪੂਰਾ ਚੱਕਰ ਬਣ ਜਾਊਗਾ। ਤਾਂ ਬੇਟਾ ਜਦੋਂ ਅਸੀਂ ਧਿਆਨ ਦੇ ਨਾਲ ਆਬਜ਼ਰਵ ਕਰਦੇ ਹਾਂ ਤਾਂ ਜੇ ਬੇਟਾ ਆਹ ਦੇਖੋ ਤੁਸੀਂ, ਆਹ ਬੀ ਭਾਗ ਦੇਖੋ, ਆਹ ਪੋਰਸ਼ਨ ਬੇਟਾ ਜਦੋਂ ਅਸੀਂ ਇੱਥੇ ਲਾਵਾਂਗੇ, ਆ ਸਾਰੇ ਕੱਟ ਤੇ ਨੋਬਾਂ ਇਹਦੇ ਬਰਾਬਰ ਹੈਗੀਆਂ, ਠੀਕ ਹੈ। ਇਹ ਬੇਟਾ ਆਬਜ਼ਰਵੇਸ਼ਨ ਦਾ ਹੈਗਾ, ਜਿਵੇਂ ਜਿਵੇਂ ਤੁਸੀਂ ਆਬਜ਼ਰਵ ਕਰੋਗੇ ਧਿਆਨ ਨਾਲ ਤੁਹਾਨੂੰ ਪਤਾ ਲੱਗਦਾ ਜਾਊਗਾ। ਤਾਂ ਆਹ ਬੀ ਆਕ੍ਰਿਤੀ ਹੈ ਜਿਹੜੀ ਸਾਰੀਆਂ ਕੰਡੀਸ਼ਨਾਂ ਨੂੰ ਫੁੱਲਫਿਲ ਕਰਦੀ, ਇਹ ਇੱਥੇ ਪੂਰਾ ਪੂਰਾ ਫਿਕਸ ਹੋ ਜਾਊਗਾ ਤੇ ਚੱਕਰ ਪੂਰਾ ਬਣ ਜਾਊਗਾ। ਇਸ ਕਰਕੇ B1 ਨੂੰ ਅਸੀਂ as a right answer tick ਕਰ ਦੇਵਾਂਗੇ। ਅੱਗੇ ਆ ਗਿਆ ਬੇਟਾ ਐਸੇ ਸੈੱਟ ਦਾ ਸਵਾਲ ਨੰਬਰ 3। ਸਵਾਲ ਨੰਬਰ 3 ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਕੀ ਕਹਿੰਦਾ ਪਿਆ। ਬੇਟਾ ਆਹ ਆਕ੍ਰਿਤੀ ਬਣੀ ਹੋਈ ਹੈ, ਵਿਸ਼ੇਸ਼ ਆਕ੍ਰਿਤੀ, ਇਹ ਹੇਠਲੇ ਪਾਸੇ ਤੋਂ ਕੱਟੀ ਹੋਈ ਹੈ, ਠੀਕ ਹੈ। ਇਹ ਵਰਗ ਪੂਰਾ ਬਣਨਾ, ਤਾਂ ਇਹ ਆਪਾਂ ਦੇਖਾਂਗੇ ਵੀ ਕਿਹੜਾ ਜਿਹੜਾ ਪੁਆਇੰਟ ਆ ਪੂਰੇ ਲਾ ਕੇ ਆ ਬੇਟਾ ਆਪਾਂ ਆ ਜਿਹੜੇ ਕੱਟ ਗਿਣ ਲਾਂਗੇ, ਠੀਕ ਹੈ। ਆ 1, 2 ਤੇ 3, ਇੱਥੇ 1, 2 ਤੇ 3 ਕੱਟ ਆ ਬਣਦੇ ਪਏ, ਚੌਥਾ ਕੋਰਨਰ ਆ ਤੇ ਪੰਜਵਾਂ ਆਹ। ਸਿਰਫ ਆਹ ਹੀ ਬੇਟਾ ਇਹ ਆਕ੍ਰਿਤੀ ਹੀ ਇੱਥੇ ਪੂਰੀ ਪੂਰੀ ਫਿੱਟ ਹੁੰਦੀ ਪਈ ਹੈ। ਇਸ ਕਰਕੇ ਇਹ ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 4। ਸਵਾਲ ਨੰਬਰ 4 ਧਿਆਨ ਦੇ ਨਾਲ ਦੇਖੋ ਕੀ ਕਹਿੰਦਾ ਪਿਆ। ਸਵਾਲ ਨੰਬਰ 4 ਦੇ ਵਿੱਚ ਬੇਟਾ ਆ ਵੀ ਬੇਟਾ ਵਰਗ ਆ, ਵਰਗਾਕਾਰ ਆਕ੍ਰਿਤੀ ਹੈ ਜਿਹੜੀ ਉਹ ਕੱਟੀ ਹੋਈ ਆ। ਆ ਬੇਟਾ ਨਾਲ ਦੀ ਨਾਲ ਸੰਨ ਦਿੱਤੇ, ਕਿਹੜੇ ਕਿਹੜੇ ਸੰਨ 'ਚ ਸਵਾਲ ਆਏ ਹੋਏ ਆ। ਤਾਂ ਇੱਥੇ ਬੇਟਾ ਅਸੀਂ ਲਾ ਕੇ ਦੇਖਣਾ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਉਹ ਪੂਰੀ ਪੂਰੀ ਫਿੱਟ ਆਊਗੀ, ਠੀਕ ਹੈ ਬੇਟਾ।
ਤਾਂ ਇਹ ਬੇਟਾ ਪਹਿਲਾਂ ਐ ਨੂੰ ਜਾ ਕੇ ਫਿਰ ਐ ਨੂੰ ਜਾਂਦੀ ਪਈ ਹੈ ਆਕ੍ਰਿਤੀ। ਇੱਥੋਂ ਜਦੋਂ ਤੁਸੀਂ ਲਾਈਨ ਲਗਾ ਦੋਗੇ ਤਾਂ ਤੁਹਾਨੂੰ ਇਹ ਆਕ੍ਰਿਤੀ ਪਤਾ ਲੱਗ ਜਾਊਗੀ ਵੀ ਕਿਹੜੀ ਆਕ੍ਰਿਤੀ ਫਿੱਟ ਹੋਊਗੀ। ਜਦੋਂ ਅਸੀਂ ਇੱਥੋਂ ਲਾਈਨ ਲਾਉਂਦੇ ਆ ਤੇ ਚੌਥਾ D1 ਆਕ੍ਰਿਤੀ ਦੇਖੋ ਬੇਟਾ, ਉਸੇ ਤਰ੍ਹਾਂ ਨੌਬ ਜਾਂਦੀ ਪਈ ਹੈ ਇਹਦੀ, ਠੀਕ ਹੈ। ਤਾਂ D1 ਆਕ੍ਰਿਤੀ ਸਾਰੀ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ, ਇਸ ਕਰਕੇ D1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 5। ਸਵਾਲ ਨੰਬਰ 5 ਨੂੰ ਧਿਆਨ ਦੇ ਨਾਲ ਦੇਖੋ ਤੁਸੀਂ। ਆਹ ਬੇਟਾ ਇੱਧਰਲੇ ਪਾਸੇ ਲਾਈਨ ਲਗਾ ਕੇ, ਇੱਥੋਂ ਐ ਨੂੰ ਲਾਈਨ ਲਗਾ ਕੇ ਆਪਣੇ ਦਿਮਾਗ ਦੇ ਵਿੱਚ ਸੋਚੋ ਵੀ ਇੱਥੋਂ ਕਿਹੜੀ ਜਿਹੜੀ ਆਕ੍ਰਿਤੀ ਹੈਗੀ ਹੈ ਇਸ ਕੰਡੀਸ਼ਨ ਨੂੰ ਫੁੱਲਫਿਲ ਕਰਦੀ ਪਈ ਹੈ, ਠੀਕ ਹੈ ਬੇਟਾ। ਤਾਂ ਜਦੋਂ ਬੇਟਾ ਅਸੀਂ ਧਿਆਨ ਦੇ ਨਾਲ ਦੇਖਦੇ ਹਾਂ, ਆਹ ਆਕ੍ਰਿਤੀ ਦੇਖੋ C1 ਆਕ੍ਰਿਤੀ, ਇਹਨੂੰ ਜਦੋਂ ਚੱਕ ਕੇ ਆਪਾਂ ਇੱਥੇ ਰੱਖ ਦਵਾਂਗੇ ਤਾਂ ਆਹ ਆਕ੍ਰਿਤੀ ਬੇਟਾ ਇਸ ਆਕ੍ਰਿਤੀ ਨੂੰ ਪੂਰਾ ਕਰ ਦਊਗੀ, ਇਹ ਵਰਗਾਕਾਰ ਆਕ੍ਰਿਤੀ ਕੰਪਲੀਟ ਹੋ ਜਾਊਗੀ। ਇਸ ਕਰਕੇ ਬੇਟਾ C1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਏ ਬੇਟਾ ਸਵਾਲ ਨੰਬਰ 6 ਦੇ ਉੱਤੇ। ਸਵਾਲ ਨੰਬਰ 6 ਨੂੰ ਧਿਆਨ ਦੇ ਨਾਲ ਦੇਖੋ ਬੇਟਾ, ਇਸ ਆਕ੍ਰਿਤੀ ਨੂੰ, ਇਹਦੇ ਵਿੱਚ ਬੇਟਾ ਆ ਥੱਲੇ ਕਿਹੜਾ ਪੀਸ ਲੱਗੇ ਕਿ ਇਹ ਜਿਹੜੀ ਆਕ੍ਰਿਤੀ ਆ ਪੂਰੀ ਕੰਪਲੀਟ ਹੋ ਜਾਵੇ, ਠੀਕ ਹੈ ਬੇਟਾ। ਤਾਂ ਬੇਟਾ ਜਦੋਂ ਅਸੀਂ ਧਿਆਨ ਨਾਲ ਦੇਖਦੇ ਹਾਂ, ਆ ਅੱਧਾ ਤਾਂ ਕੱਟ ਲੱਗਿਆ ਹੀ ਹੋਇਆ ਹੈ ਨਾ, ਇੱਕ ਟਰਾਇੰਗਲ ਰਹਿੰਦੀ ਆ ਪੂਰੀ ਹੋਣ ਦੇ ਲਈ। ਤਾਂ B1 ਆਕ੍ਰਿਤੀ, A1 ਆਕ੍ਰਿਤੀ ਨੂੰ ਧਿਆਨ ਦੇ ਨਾਲ ਜਦੋਂ ਅਸੀਂ ਦੇਖਦੇ ਹਾਂ ਬੇਟਾ, ਤਾਂ ਇਹ ਹਾਂ ਬੇਟਾ, ਤਾਂ A1 ਆਕ੍ਰਿਤੀ ਜਦੋਂ ਅਸੀਂ ਧਿਆਨ ਨਾਲ ਆਬਜ਼ਰਵ ਕਰਦੇ ਹਾਂ, ਇੱਥੇ ਫਿੱਟ ਕਰਦੇ ਹਾਂ, ਨਾਲੇ ਇਹ ਡਿਜ਼ਾਈਨ ਪੂਰਾ ਹੋ ਜਾਂਦਾ, ਨਾਲੇ ਬੇਟਾ ਇਹ ਵਰਗ ਪੂਰਾ ਬਣ ਜਾਂਦਾ ਆ। ਇਸ ਕਰਕੇ A1 ਆਕ੍ਰਿਤੀ ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 7। ਸਵਾਲ ਨੰਬਰ 7 ਨੂੰ ਵੀ ਬੇਟਾ ਧਿਆਨ ਦੇ ਨਾਲ ਆਬਜ਼ਰਵ ਕਰੋ। ਆ ਬੇਟਾ ਚੱਕਰ ਦਾ ਇੱਕ ਪੋਰਸ਼ਨ ਕੱਟਿਆ ਗਿਆ, ਇਹਦੇ ਵਿੱਚੋਂ ਆਪਾਂ ਦੇਖਾਂਗੇ ਕਿਹੜਾ ਪੋਰਸ਼ਨ ਹੈ ਜਿਹੜਾ ਪੂਰੀ ਤਰ੍ਹਾਂ ਨਾਲ ਇੱਥੇ ਫਿੱਟ ਹੋਊਗਾ ਬੇਟਾ। ਤਾਂ ਬੇਟਾ ਸਿੰਪਲ ਜਿਹੀ ਗੱਲ ਹੈਗੀ ਆ, ਆ A1 ਨੂੰ ਹੀ ਧਿਆਨ ਦੇ ਨਾਲ ਦੇਖੋ ਤੁਸੀਂ। ਜਦੋਂ ਆਹ ਪੋਰਸ਼ਨ ਚੱਕ ਕੇ ਲਾਵਾਂਗੇ ਤਾਂ ਸਾਰੇ ਕੱਟਾਂ ਦੇ ਵਿੱਚ ਪ੍ਰੋਪਰ ਫਿਕਸ ਹੋ ਰਿਹਾ ਹੈ, ਇਸ ਕਰਕੇ A1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 8। ਸਵਾਲ ਨੰਬਰ 8 ਦੇ ਵਿੱਚ ਬੇਟਾ ਇਹਨੂੰ ਧਿਆਨ ਦੇ ਨਾਲ ਦੇਖੋ, ਤਾਂ ਇਹ ਵਰਗ ਦੇ ਵਿੱਚੋਂ ਇੱਕ ਪੀਸ ਕੱਟਿਆ ਗਿਆ। ਇਹ ਆਪਾਂ ਦੇਖਾਂਗੇ ਵੀ ਕਿਹੜੇ ਵਰਗ ਦੇ ਵਿੱਚ ਇਹ ਜਦੋਂ ਅਸੀਂ ਫਿੱਟ ਕਰਾਂਗੇ ਤਾਂ ਪੂਰਾ ਪੂਰਾ ਫਿੱਟ ਹੋ ਜਾਊਗਾ, ਠੀਕ ਹੈ ਬੇਟਾ। ਆਹ ਜਦੋਂ ਬੇਟਾ ਆਹ ਅਸੀਂ ਨੌਬ ਤੇ ਕੱਟ ਦੇਖਦੇ ਹਾਂ ਤਾਂ C1 ਇਹਦੇ ਵਿੱਚ ਨਹੀਂ ਪੂਰਾ ਪੂਰਾ ਫਿੱਟ ਹੁੰਦਾ, ਆਹ ਪੁਆਇੰਟ ਹੀ ਨਹੀਂ ਫਿੱਟ ਹੁੰਦਾ, ਇੱਥੇ ਵੀ ਨਹੀਂ ਹੁੰਦਾ। C1 ਆਕ੍ਰਿਤੀ ਦੇ ਵਿੱਚ ਬੇਟਾ ਆਹ ਪੁਆਇੰਟ ਪੂਰਾ ਪੂਰਾ ਫਿੱਟ ਹੁੰਦਾ ਹੈ। ਆਹ ਚੱਕ ਕੇ ਇੱਥੇ ਲਿਆਵਾਂਗੇ ਤੇ ਇਹ ਇੱਕ ਵਰਗ ਬਣ ਜਾਊਗਾ। ਇਸ ਕਰਕੇ C1 ਆਕ੍ਰਿਤੀ ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 9।
ਸਵਾਲ ਨੰਬਰ 9 ਨੂੰ ਧਿਆਨ ਨਾਲ ਦੇਖੋ ਬੇਟਾ, ਇਹ 2021 ਚ ਵੀ ਆਇਆ ਹੋਇਆ ਹੈਗਾ, ਸੰਨ ਨਾਲ ਦਿੱਤੇ ਹੋਏ ਆ। ਤਾਂ ਇਹਦੇ ਵਿੱਚ ਬੇਟਾ ਦੇਖੋ ਕਿ ਆਹ ਦੋ ਨੋਬਾਂ ਕਿੱਥੇ ਪੂਰਾ ਇਹਨੂੰ ਚੱਕਰ ਨੂੰ ਪੂਰਾ ਕਰਨਗੀਆਂ। ਤਾਂ ਬੇਟਾ ਸਵਾਲ ਨੰਬਰ 9 ਦੇ ਵਿੱਚ ਜਦੋਂ ਅਸੀਂ ਆ B1 ਆਕ੍ਰਿਤੀ ਨੂੰ ਦੇਖਦੇ ਹਾਂ ਪੁੱਤ ਧਿਆਨ ਦੇ ਨਾਲ, ਤਾਂ B1 ਆਕ੍ਰਿਤੀ ਪੂਰਾ ਪੂਰਾ ਇੱਥੇ ਫਿੱਟ ਹੁੰਦੀ ਹੈ ਨੋਬਾਂ ਦੇ ਹਿਸਾਬ ਦੇ ਨਾਲ। ਠੀਕ ਹੈ ਬੇਟਾ, ਇਹ ਜਿੰਨੀ ਇਹਦੀ ਕਾਟ ਬਣਦੀ ਪਈ ਹੈ, ਇਸ ਕਰਕੇ B1 ਆਕ੍ਰਿਤੀ ਨੂੰ ਅਸੀਂ as a right answer tick ਕਰ ਦਵਾਂਗੇ। ਇਹਦੇ ਬੇਟਾ ਆਹ ਚੀਜ਼ਾਂ ਇੱਥੋਂ ਗੋਲ ਕਰਕੇ ਦੇਖ ਲੈਣਾ, ਤੁਹਾਨੂੰ ਆਪੇ ਪਿਕਚਰ ਸਾਫ਼ ਹੋ ਜਾਊਗੀ। ਠੀਕ ਹੈ ਬੇਟਾ, ਤਾਂ B1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਅੱਗੇ ਆ ਗਿਆ ਬੇਟਾ ਸਵਾਲ ਨੰਬਰ 10। ਸਵਾਲ ਨੰਬਰ 10 ਨੂੰ ਧਿਆਨ ਦੇ ਨਾਲ ਬੇਟਾ ਆਬਜ਼ਰਵ ਕਰੋ। ਇਸ ਪੋਰਸ਼ਨ ਦੇ ਵਿੱਚ ਦੇਖੋ ਕਿਹੜੀ ਆਕ੍ਰਿਤੀ ਹੈ, ਤਾਂ ਤੁਸੀਂ ਬੇਟਾ ਲਾਈਨ ਮਾਰ ਕੇ ਦੇਖ ਲੈਣੀ ਹੈ। ਠੀਕ ਹੈ, ਤੁਹਾਡੇ ਕੋਲੇ ਪੇਪਰ ਹੋਊਗਾ ਵੀ ਕਿਹੜੀ ਆਕ੍ਰਿਤੀ ਹੈ ਜਿਹੜੀ ਉਹ ਪੂਰੀ ਪੂਰੀ ਫਿੱਟ ਹੁੰਦੀ ਪਈ ਹੈ। ਠੀਕ ਹੈ ਬੇਟਾ, ਤਾਂ ਬੇਟਾ ਜਦੋਂ ਅਸੀਂ ਆਹ ਡੀ ਆਕ੍ਰਿਤੀ ਨੂੰ ਧਿਆਨ ਨਾਲ ਦੇਖਦੇ ਹਾਂ, ਇਹਨੂੰ ਇੱਥੇ ਚੱਕ ਕੇ ਫਿੱਟ ਕਰਦੇ ਹਾਂ ਤੇ ਇਹਨੂੰ ਪੂਰਾ ਵਰਗ ਬਣਾ ਦਿੰਦੀ ਹੈ। ਠੀਕ ਹੈ, ਨੋਬਾਂ ਤੇ ਕੱਟ ਇਹਦੇ ਪ੍ਰੋਪਰ ਬਣਦੇ ਪਏ ਆ। ਸੋ ਬੇਟਾ ਇਹ ਸਿਰਫ ਆਬਜ਼ਰਵੇਸ਼ਨ ਦਾ ਵਿਸ਼ਾ ਹੀ ਹੈਗਾ, ਜਦੋਂ ਧਿਆਨ ਨਾਲ ਦੇਖੋਗੇ ਤਾਂ ਤੁਹਾਨੂੰ ਆਪੇ ਪਿਕਚਰ ਸਾਫ਼ ਹੋ ਜੂ, ਜਾਂ ਫਿਰ ਇੱਥੋਂ ਲਾਈਨ ਲਗਾ ਲਿਆ ਕਰੋ ਤੁਸੀਂ ਪੈਨਸਲ ਦੇ ਨਾਲ। ਤਾਂ D1 ਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਵਾਂਗੇ। ਇਹ ਸੀਗਾ ਬੇਟਾ ਇਹਦਾ ਸਵਾਲ ਨੰਬਰ 10। ਅਗਲੇ ਸਵਾਲ ਬੇਟਾ ਇਸ ਟੈਸਟ ਦੇ ਆਪਾਂ ਅਗਲੀ ਵੀਡੀਓ ਵਿੱਚ ਸ਼ੇਅਰ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।